ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਆਪ ਜੀ ਤੇ ਆਪ ਜੀ ਵਿੱਚ ਵਾਰਤਾ ਸਾਂਝੀ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਅੰਗਰੇਜ਼ਾਂ ਨੂੰ ਅਸੀਂ ਨਿੰਦਦੇ ਹਾਂ। ਅੰਗਰੇਜ਼ ਹਕੂਮਤ ਨੇ ਜੋ ਹਿੰਦੁਸਤਾਨ ਦੇ ਵਿੱਚ ਕੰਮ ਕੀਤੇ, ਕਾਫੀ ਕਾਬਲੇ ਤਾਰੀਫ ਕੰਮ ਕੀਤੇ ਉਹਨਾਂ ਨੇ। ਜਿਤਨੇ ਵੱਡੇ ਪੁਲ ਬਣੇ ਨੇ, ਬੁਨਿਆਦ ਲੰਘਣ ਤੋਂ ਬਾਅਦ ਵੀ ਵਧੀਆ ਸਥਿਤੀ ਦੇ ਵਿੱਚ ਉਹ ਪੁਲ ਨੇ। ਔਰ ਜਿਸ ਤਰ੍ਹਾਂ ਵੱਡੀਆਂ ਬਿਲਡਿੰਗਾਂ ਨੇ, ਉਹ ਵੀ ਅੰਗਰੇਜ਼ਾਂ ਦੇ ਵੇਲੇ ਦੀਆਂ ਸਹੀ ਸਲਾਮਤ ਨੇ। ਅੱਜ ਦੇ ਹਾਕਮ ਕੰਮ ਘੱਟ ਕਰਦੇ ਨੇ ਅਤੇ ਖਾਂਦੇ ਜ਼ਿਆਦਾ ਨੇ ਅਤੇ ਨਿੰਦਦੇ ਜ਼ਿਆਦਾ ਨੇ। ਅਸੀਂ ਲੋਕ ਵੀ ਗਾਹੇ ਬਗਾਹੇ ਉਹਨਾਂ ਦੇ ਪਿੱਛੇ ਅੰਗਰੇਜ਼ਾਂ ਦੀ ਨਿੰਦਿਆ ਕਰਦੇ ਹਾਂ। ਗਲਤ ਕੋਈ ਕੰਮ ਹੋਵੇ, ਉਸ 'ਤੇ ਨਿੰਦਿਆ ਕਰਨੀ ਵੀ ਜਾਇਜ਼ ਹੈ, ਪਰ ਅਗਰ ਕੋਈ ਸਰਕਾਰ ਚੰਗੇ ਕੰਮ ਕਰ ਜਾਵੇ ਤਾਂ ਉਸ ਦੀ ਸ਼ੋਭਾ ਦੇਣੀ ਵੀ ਚੰਗੀ ਗੱਲ ਹੈ। ਸੋ ਪਿਆਰਿਓ, ਅਸੀਂ ਸਹਿ ਸੁਭਾਈ ਕਹਿ ਦਿੰਦੇ ਹਾਂ ਕਿ ਅੰਗਰੇਜ਼ ਖੰਘੇ ਸੀ ਤਾਂਹੀਓ ਟੰਗੇ ਸੀ। ਪਿਆਰਿਓ, ਅੰਗਰੇਜ਼ ਖੰਘੇ ਕਿਉਂ? ਅੰਗਰੇਜ਼ਾਂ ਨੂੰ ਖੰਘਣ ਕਿਹਨੇ ਲਾਇਆ? ਇਸ ਚੀਜ਼ ਦਾ ਸਾਨੂੰ ਨਹੀਂ ਪਤਾ, ਅਸੀਂ ਨਹੀਂ ਜਾਣਦੇ। ਜਿਸ ਵੇਲੇ ਭਗਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਅੰਗਰੇਜ਼ ਹਕੂਮਤ ਨੇ ਮਹਾਤਮਾ ਗਾਂਧੀ ਤੱਕ ਪਹੁੰਚ ਕਰਕੇ ਕਿਹਾ ਸੀ ਕਿ ਹੁਣ ਆਪਾਂ ਬਾਕੀ ਸਾਰੇ ਕੰਮ ਹੱਲ ਕਰ ਲਏ ਨੇ ਤੇ ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਵੀ ਰਿਹਾ ਕਰਵਾਈਏ ਤਾਂ ਕਿ ਆਜ਼ਾਦੀ ਦਾ ਰਾਹ ਪੱਧਰਾ ਹੋ ਸਕੇ। ਪਹਿਲਾਂ ਤਾਂ ਆਜ਼ਾਦੀ ਦਾ ਰਾਹ ਬੰਦ ਸਾਡੇ ਸੂਰਮਿਆਂ ਨੇ ਖੁਦ ਕੀਤਾ, ਬਲਦੇਵ ਸਿੰਘ ਜੀ ਵਰਗੇ, ਜਿਨ੍ਹਾਂ ਦਾ ਚੰਗਾ ਕਾਰੋਬਾਰ ਸਥਾਪਿਤ ਸੀ, ਰੂੰ ਦੀਆਂ ਮਿੱਲਾਂ ਇੱਧਰ ਛੱਤੀਸਗੜ੍ਹ, ਬਿਹਾਰ ਇਸ ਇਲਾਕੇ ਦੇ ਵਿੱਚ। ਉਹਨਾਂ ਨੂੰ ਜਦੋਂ ਚਿੱਠੀਆਂ ਕੱਢੀਆਂ ਅੰਗਰੇਜ਼ਾਂ ਨੇ ਕਿ ਤਿੰਨ ਧਿਰਾਂ ਜੇ ਤੇ ਤਿੰਨੇ ਹੀ ਵੱਖੋ ਵੱਖਰੇ ਖਿੱਤੇ ਆਪਦੇ ਪ੍ਰਾਪਤ ਕਰ ਲਓ, ਮੁਸਲਮਾਨ ਆਪਣਾ ਖਿੱਤਾ ਲੈ ਲੈਣ, ਸਿੱਖ ਆਪਣਾ ਖਿੱਤਾ ਲੈ ਲੈਣ ਤੇ ਤੁਸੀਂ ਜਮਨਾ ਪਾਰ ਆਪਦਾ ਸਾਰਾ ਇਲਾਕਾ ਪ੍ਰਾਪਤ ਕਰ ਲਓ। ਤਾਂ ਗੁਰੂ ਸਵਾਰਿਓ, ਉਸ ਵੇਲੇ ਕੋਝੀ ਚਾਲ ਚੱਲ ਕੇ ਹਿੰਦੂ ਸ਼ੈਤਾਨ ਦਾ ਮਤਲਬ ਕੀ ਹੈ? ਹਿੰਦੂ ਸ਼ੈਤਾਨ ਹੈ, ਪਹਿਲੇ ਦਿਨ ਵੀ ਸ਼ੈਤਾਨੀਆਂ ਕਰਦਾ ਹੈ, ਅੱਜ ਵੀ ਸ਼ੈਤਾਨੀਆਂ ਕਰਦਾ ਹੈ, ਕਿਉਂਕਿ ਸ਼ੈਤਾਨਾਂ ਦੇ ਵਿੱਚ ਇਹਨਾਂ ਨੇ ਬਹੁਤ ਨਾਮਨਾ ਖੱਟਿਆ ਹੈ। ਇਹਨਾਂ ਦੇ ਭਲੇ ਵਾਸਤੇ ਸਿੱਖ ਕੌਮ ਨੇ ਬੜੇ ਕੰਮ ਕੀਤੇ ਨੇ, ਪਰ ਇਹਨਾਂ ਨੇ ਸਦਾ ਹੀ ਸਿੱਖ ਕੌਮ ਨੂੰ ਢਾਹ ਲਾਉਣ ਦੀ ਸੋਚੀ, ਕਿਉਂਕਿ ਇਹਨਾਂ ਦੇ ਉੱਤੇ ਜੋ ਇਹਨਾਂ ਦੇ ਕਾਨੂੰਨ ਸਨ, ਉਹਨਾਂ ਦੇ ਉੱਤੇ ਢਾਹ ਲਾਉਣ ਵਾਲੀ ਸਿਰਫ ਸਿੱਖ ਕੌਮ ਹੀ ਆ, ਜਿਹੜੇ ਇਹਨਾਂ ਦੇ ਬਣੇ ਹੋਏ ਸਿਸਟਮ ਨੂੰ ਤੰਗ ਕਰਦੀ। ਇਸ ਗੱਲ ਤੇ ਇਹਨਾਂ ਦੇ ਮਨ ਦੇ ਵਿੱਚ ਉਬਾਲ ਹੁੰਦਾ ਹੈ। ਇਸ ਕਰਕੇ ਸਦਾ ਹੀ ਸਿੱਖ ਕੌਮ ਦੀਆਂ ਜੜ੍ਹਾਂ ਵੱਢਦੇ ਰਹੇ ਤੇ ਵੱਢਦੇ ਰਹਿਣਗੇ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਜਦੋਂ ਉਹਨਾਂ ਨੂੰ ਅਸੀਂ ਫੁਲਾ ਦਈਏ, ਲੋਕ ਅਸੀਂ ਆਪ ਮੁਹਾਰੇ ਉਸ ਚੀਜ਼ ਦੇ ਮਗਰ ਲੱਗ ਲੱਗ ਜਾਂਦੇ ਹਾਂ। ਕੋਈ ਸੱਜਣ ਕੰਧ ਦੇ ਨਾਲ ਕੰਨ ਲਾ ਕੇ ਖੜ੍ਹਾ ਸੀ। ਕੋਈ ਮਗਰੋਂ ਆਇਆ, ਕਹਿਣ ਲੱਗਾ, ਭਲਿਆ ਕੰਧ ਨੂੰ ਕੰਨ ਕਿਉਂ ਲਾਇਆ ਈ? ਉਹਨੇ ਮੂੰਹ ਤੇ ਉਂਗਲ ਰੱਖੀ, ਬੁੱਲ੍ਹਾਂ ਦੇ ਉੱਤੇ ਇਸ਼ਾਰਾ ਕੀਤਾ ਵੀ ਤੂੰ ਵੀ ਕੰਧ ਨਾਲ ਕੰਨ ਲਾ ਲੈ। ਉਸਨੇ ਵੀ ਕੰਧ ਨਾਲ ਕੰਨ ਲਾ ਲਿਆ। ਹੁਣ ਤੀਜਾ ਆਇਆ, ਉਹਨੇ ਪੁੱਛਿਆ, ਭਾਈ ਕੰਧ ਨਾਲ ਕਿਉਂ ਲਾਈ ਬੈਠੇ ਜੇ ਕੰਨ? ਉਹਨੇ ਵੀ ਮੂੰਹ ਤੇ ਉਂਗਲ ਰੱਖ ਕੇ ਕਿਹਾ, ਭਾਈ ਤੂੰ ਵੀ ਕੰਨ ਨਾਲ ਲਾ ਕੇ ਸੁਣ ਲੈ। ਅੱਠਾਂ ਦਸਾਂ ਦੀ ਲਾਈਨ ਲੱਗ ਗਈ, ਅੱਧਾ ਪੌਣਾ ਘੰਟਾ ਬੀਤ ਗਿਆ ਤੇ ਪੁੱਛਣ ਲੱਗੇ, ਭਾਈ ਕੀ ਗੱਲ ਹੈ, ਆਵਾਜ਼ ਤੇ ਕੋਈ ਆਉਂਦੀ ਨਹੀਂ। ਕਹਿੰਦਾ, ਮੈਨੂੰ ਡੂਢ ਘੰਟਾ ਹੋ ਗਿਆ ਕੰਨ ਲਾਏ ਨੂੰ, ਮੈਨੂੰ ਆਵਾਜ਼ ਨਹੀਂ ਆਈ, ਤੁਹਾਨੂੰ ਕਿੱਥੋਂ ਆ ਜਾਏਗੀ? ਕਹਿਣ ਦਾ ਭਾਵ ਕਿ ਅਸੀਂ ਚੱਲੀ ਮਗਰ ਭੱਲੇ, ਜਿੱਧਰ ਨੂੰ ਭੇਡ ਇੱਕ ਨੂੰ ਤੋਰਦੀ ਹੈ ਤੇ ਸਾਰੀਆਂ ਮਗਰ ਲੱਗ ਜਾਂਦੀਆਂ। ਇਸ ਤਰੀਕੇ ਦੇ ਨਾਲ ਅਸੀਂ ਜਾਣਦੇ ਹਾਂ। ਪਰ ਜਿਹੜੇ ਅੰਗਰੇਜ਼ਾਂ ਨੇ, ਹਕੂਮਤ ਨੇ, ਅੰਗਰੇਜ਼ ਹਕੂਮਤ ਨੇ ਉਸ ਵੇਲੇ ਸਾਡੇ ਵਾਸਤੇ ਚੰਗੇ ਕੰਮ ਕੀਤੇ ਸੀ। ਸਭ ਤੋਂ ਪਹਿਲਾਂ ਸਾਨੂੰ ਆਪਣਾ ਖਿੱਤਾ ਹੱਸ ਕੇ ਦਿੰਦੇ ਸੀ, ਸਾਥੋਂ ਨਹੀਂ ਲਿਆ ਗਿਆ। ਭਗਤ ਸਿੰਘ ਨੂੰ ਫਾਂਸੀ ਨਹੀਂ ਸੀ ਲੱਗਣੀ, ਪਰ ਸਾਡੇ ਹਾਕਮਾਂ ਨੇ ਉਹਨਾਂ ਨੂੰ ਫਾਹੇ ਲਵਾ ਕੇ ਇਹੀ ਸੋਚਿਆ, ਜਿਸ ਤਰ੍ਹਾਂ ਪਿੱਛੇ ਸਾਡਾ ਮੋਰਚਾ ਲੱਗਾ ਸੀ ਪਿਆਰਿਓ ਕਿਸਾਨਾਂ ਦਾ, ਉਹਦੇ ਵਿੱਚ ਜਦੋਂ ਨੌਜਵਾਨ ਅੱਗੇ ਹੋਣ ਲੱਗੇ ਤੇ ਕਾਮਰੇਡ ਲਾਣੇ ਨੇ ਰਲ ਮਿਲ ਕੇ ਸਾਰਾ ਕੰਮ ਤਾਰਪੀਡੋ ਕੀਤਾ। ਉਸ ਤੋਂ ਬਾਅਦ ਅਜਿਹਾ ਦੌਰ ਚੱਲਿਆ, ਅੱਜ ਵੀ ਸਾਡੇ ਨੌਜਵਾਨ ਜੇਲ੍ਹਾਂ ਦੇ ਵਿੱਚ ਬਗੈਰ ਕਿਸੇ ਸਜ਼ਾ ਤੋਂ, ਬਗੈਰ ਕਿਸੇ ਕਾਰਨ ਤੋਂ ਜੇਲ੍ਹਾਂ ਦੇ ਵਿੱਚ ਰੁਲ ਰਹੇ ਨੇ, ਕੋਈ ਪੁੱਛ ਨਹੀਂ ਰਿਹਾ। ਉਹੀ ਨਿਜ਼ਾਮ ਉਦੋਂ ਸੀ ਤੇ ਉਹੀ ਅੱਜ ਹੈ। ਔਰ ਅੰਗਰੇਜ਼ਾਂ ਨੇ ਕਿਹਾ ਸੀ ਕਿ ਭਗਤ ਸਿੰਘ ਨੂੰ ਆਜ਼ਾਦ ਕਰਵਾ ਲਵੋ। ਮਹਾਤਮਾ ਗਾਂਧੀ ਨੇ ਕਿਹਾ, ਕੋਈ ਲੋੜ ਨਹੀਂ, ਜੇ ਇਹ ਨੌਜਵਾਨ ਅੱਗੇ ਆ ਗਏ ਸਾਡਾ ਹਲਵਾ ਮੰਡਾ ਨਹੀਂ ਪੱਕੇਗਾ। ਅੱਜ ਵੀ ਇਹੀ ਸੋਚ ਲੈ ਕੇ ਲੀਡਰ ਚੱਲਦੇ ਨੇ ਪਿਆਰਿਓ, ਪਰ ਦੁਨੀਆ ਫੇਰ ਵੀ ਇਸ ਗੱਲ ਨੂੰ ਨਹੀਂ ਸੋਚਦੀ। ਸੋ ਖੈਰ ਆਓ, ਉਹਨਾਂ ਨੇ ਜਿਹੜੇ ਕਾਨੂੰਨ ਬਣਾਏ, ਉਹਨਾਂ ਕਾਨੂੰਨਾਂ ਦੀ ਆਪਾਂ ਤੁਹਾਡੇ ਨਾਲ ਸਾਂਝ ਪਾਈਏ। ਭਾਰਤ ਵਿੱਚ ਅੰਗਰੇਜ਼ ਹਕੂਮਤ ਦਰਮਿਆਨ ਬਣੇ ਕਾਨੂੰਨ, ਬ੍ਰਾਹਮਣਾਂ ਵੱਲੋਂ ਲਾਗੂ ਰੂਹ ਕਮਾਉਣ ਵਾਲੀਆਂ ਪ੍ਰਥਾਵਾਂ, ਜਿਸ 'ਤੇ ਅੰਗਰੇਜ਼ਾਂ ਨੇ ਰੋਕ ਲਾਈ, ਹੋਰ ਕਿਸੇ ਤੋਂ ਨਹੀਂ ਲੱਗੀ। ਉਦੋਂ ਬਾਅਦ ਕੋਈ ਕਾਨੂੰਨ ਨਹੀਂ ਬਣਿਆ, ਉਸੇ ਤਰ੍ਹਾਂ ਚੱਲਦੇ ਨੇ। ਅਠਾਰਾਂ ਸੌ ਅੱਸੀ ਵਿੱਚ ਮਨੁੱਖ ਦੀ ਬਲੀ ਦੀ ਪ੍ਰਥਾ ਤੇ ਰੋਕ ਕਿਹਨੇ ਲਾਈ ਪਿਆਰਿਓ? ਅੰਗਰੇਜ਼ਾਂ ਨੇ ਲਾਈ। ਅਠਾਰਾਂ ਸੌ ਤੇਤੀ ਵਿੱਚ ਅਠਾਰਾਂ ਸੌ ਤੇਤੀ ਵਿੱਚ ਸਰਕਾਰੀ ਨੌਕਰੀ ਲਈ ਸਵਰਨ ਜਾਤੀ ਦਾ ਹੀ ਹੋਣਾ ਲਾਜ਼ਮੀ ਸ਼ਰਤ ਸੀ, ਬਾਕੀਆਂ ਨੂੰ ਕੋਈ ਨਹੀਂ ਸੀ ਪੁੱਛਦਾ। ਅਠਾਰਾਂ ਸੌ ਤੇਤੀ ਦੇ ਵਿੱਚ ਅੰਗਰੇਜ਼ ਹਕੂਮਤ ਨੇ ਇਸ ਨੂੰ ਖਤਮ ਕੀਤਾ। ਛੋਟੀਆਂ ਜਾਤਾਂ ਦੇ ਬੱਚਿਆਂ ਲਈ ਸਰਕਾਰੀ ਨੌਕਰੀ ਦਾ ਰਾਹ ਜਿਹੜਾ ਸੀ ਉਹ ਪੱਧਰਾ ਹੋਇਆ। ਅਠਾਰਾਂ ਸੌ ਪੈਂਤੀ ਤੋਂ ਪਹਿਲਾਂ ਕਾਨੂੰਨ ਚੱਲਦਾ ਸੀ ਪੰਡਤਾਂ ਦਾ ਕਿ ਪਹਿਲਾ ਬੇਟਾ ਗੰਗਾ ਦਾਨ ਕਰ ਦਿਓ, ਭਾਵ ਪਹਿਲਾ ਬੇਟਾ ਗੰਗਾ ਨੂੰ ਦੇ ਦਿਓ। ਗੰਗਾ ਨਦੀ ਵਿੱਚ ਛੋਟੀਆਂ ਜਾਤਾਂ ਦੇ ਲੋਕਾਂ ਨੂੰ ਨਰ ਬੱਚਾ ਗੰਗਾ ਨਦੀ ਵਿੱਚ ਸੁੱਟ ਦਿੱਤਾ ਜਾਂਦਾ ਸੀ। ਉਸ ਦੇ ਉੱਤੇ ਰੋਕ ਵੀ ਅੰਗਰੇਜ਼ਾਂ ਨੇ ਲਾਈ। ਪਿਆਰਿਓ, ਅਠਾਰਾਂ ਸੌ ਪੈਂਤੀ ਵਿੱਚ ਲਾਰਡ ਮਕਾਲੇ ਦੀ ਸਿੱਖਿਆ ਨੀਤੀ ਨੇ ਛੋਟੀਆਂ ਜਾਤਾਂ ਨੂੰ ਪੜ੍ਹਾਈ ਦਾ ਹੱਕ ਮਿਲਿਆ। ਪਹਿਲਾਂ ਵੱਡੀਆਂ ਜਾਤਾਂ ਦੇ ਹੀ ਲੋਕ ਪੜ੍ਹਦੇ ਸਨ, ਨੌਕਰੀਆਂ ਤੇ ਤਾਂ ਹੀ ਬੈਠਦੇ ਸਨ ਨਾ। ਫਿਰ ਛੋਟੀਆਂ ਜਾਤੀਆਂ ਵਾਲੇ ਜਦੋਂ ਨੌਕਰੀ ਤਾਂ ਹੀ ਮਿਲੇਗੀ ਨਾ, ਪੜ੍ਹਾਈ ਹੋਵੇਗੀ। ਹੁਣ ਤਾਂ ਚਲੋ ਸਾਡੇ ਬੱਚੇ ਅੱਜ ਕੱਲ੍ਹ ਵੈਸੇ ਹੀ ਚੱਜ ਨਾਲ ਪੜ੍ਹਦੇ ਨਹੀਂ, ਕਾਮਯਾਬ ਤਾਂ ਹੀ ਨਹੀਂ ਹੋ ਰਹੇ। ਬਾਕੀ ਗੁਰੂ ਸਵਾਰੇ ਉਸ ਵੇਲੇ ਉਹਨਾਂ ਨੇ ਛੋਟੀਆਂ ਜਾਤਾਂ ਨੂੰ ਸਵਰਨ ਜਾਤੀ ਨਾਲੋਂ ਵੱਧ ਅਧਿਕਾਰ ਦਿੱਤੇ। ਪੈਂਤੀ ਦੇ ਵਿੱਚ ਹੁਕਮ ਹੋਇਆ ਕਿ ਛੋਟੀਆਂ ਜਾਤਾਂ ਦੇ ਬੱਚੇ ਵੀ ਪੜ੍ਹ ਸਕਦੇ ਨੇ, ਨੌਕਰੀਆਂ ਕਰ ਸਕਦੇ ਨੇ। ਅਠਾਰਾਂ ਸੌ ਪੈਂਤੀ ਕੋਈ ਵੀ ਭਾਰਤੀ ਚਾਹੇ ਛੋਟੀ ਜਾਤ ਦਾ ਹੀ ਕਿਉਂ ਨਾ ਹੋਵੇ, ਜੱਜ, ਡੀਸੀ, ਐਸਐਸਪੀ ਤੇ ਕਮਿਸ਼ਨਰ ਤੱਕ ਲੱਗ ਸਕਦਾ ਹੈ। ਇਹ ਵੀ ਕਾਨੂੰਨ ਉਸ ਵੇਲੇ ਅੰਗਰੇਜ਼ ਸਰਕਾਰ ਨੇ ਬਣਾਇਆ। ਅਠਾਰਾਂ ਸੌ ਉਨੱਤੀ ਵਿੱਚ ਸਤੀ ਪ੍ਰਥਾ ਤੇ ਪੂਰਨ ਰੋਕ ਲਾ ਦਿੱਤੀ। ਪਿਆਰਿਓ, ਉਸ ਵੇਲੇ ਪਤੀ ਦੇ ਮਰਨ ਦੇ ਉੱਤੇ ਵਿਧਵਾ ਨੂੰ ਜਲਾ ਦਿੱਤਾ ਜਾਂਦਾ ਸੀ। ਵਿਧਵਾ ਨੂੰ ਜਲਾਉਣ ਦਾ ਤਰੀਕਾ ਵੇਖੋ, ਢੋਲ ਨਗਾਰੇ ਵਜਾ ਵਜਾ ਕੇ ਉਹਦੀ ਕਿਸੇ ਨਹੀਂ ਸੁਣਨੀ ਤੇ ਰੰਗ ਰੌਣਕਾਂ ਦੁਨੀਆ ਨੂੰ ਇਸ ਕਿੱਤੇ ਦੇ ਵਿੱਚ ਫਸਾਇਆ ਹੋਇਆ ਸੀ ਕਿ ਉਹ ਤੂਤੀਆਂ ਨਗਾਰਿਆਂ ਦੀ ਆਵਾਜ਼ ਦੇ ਵਿੱਚ ਉਸ ਵਿਚਾਰੀ ਦੀ ਕੋਈ ਗੱਲ ਹੀ ਨਹੀਂ ਸੀ ਸੁਣਦਾ। ਇੱਕ ਬੰਨੇ ਤੇ ਉਹਦਾ ਘਰ ਦਾ ਮਰ ਗਿਆ, ਦੂਜੇ ਬੰਨੇ ਬੱਚੇ ਛੋਟੇ ਨੇ, ਤੇ ਉਸ ਵਿਧਵਾ ਨੂੰ ਜਲਾ ਕੇ ਜਿਉਂਦੀ ਨੂੰ ਸਤੀ ਕੀਤਾ ਜਾਂਦਾ ਸੀ। ਢੋਲ ਨਗਾਰਿਆਂ 'ਚ ਕਿਸੇ ਨੇ ਗੱਲ ਨਹੀਂ ਸੁਣਨੀ, ਸੀੜ੍ਹੀ ਬਣਾ ਕੇ ਦਾਲ ਦਾਲੇ ਘੇਰਾ ਵਲ ਕੇ ਸਾੜ ਕੇ ਪਰਾਂ ਕਰ ਦਿੰਦੇ ਸਨ। ਪਿਆਰਿਓ, ਇਸ ਕਰਕੇ ਇਹ ਵੀ ਕਾਨੂੰਨ ਜਿਹੜਾ ਸੀ ਅਠਾਰਾਂ ਸੌ ਉਨੱਤੀ ਦੇ ਵਿੱਚ ਅੰਗਰੇਜ਼ਾਂ ਨੇ ਬਣਾਇਆ ਸੀ, ਸਤੀ ਪ੍ਰਥਾ ਤੇ ਰੋਕ ਬਿਲਕੁਲ ਲਾ ਦਿੱਤੀ। ਅਠਾਰਾਂ ਸੌ ਉਨੱਤੀ ਦੇ ਵਿੱਚ ਹੀ ਦੇਵਦਾਸੀ ਪ੍ਰਥਾ ਤੇ ਲੋਕ ਰੋਕ ਲੱਗੀ। ਗਰੀਬ ਲੋਕਾਂ ਲਈ ਮੰਦਰ ਵਿੱਚ ਆਪਣੀ ਬਾਲਗ ਬੇਟੀ ਨੂੰ ਦੇਵਦਾਸੀ ਦੇ ਰੂਪ ਵਿੱਚ ਦੇਣਾ ਪੈਂਦਾ ਸੀ, ਜਿਸ ਨਾਲ ਸਰੀਰਕ ਸ਼ੋਸ਼ਣ ਕੀਤਾ ਜਾਂਦਾ ਸੀ। ਬੱਚਾ ਹੋਣ ਤੇ ਲੜਕੀ ਨੂੰ ਮੰਦਰ ਚੋਂ ਕੱਢ ਦਿੱਤਾ ਜਾਂਦਾ ਸੀ। ਬੱਚੇ ਦਾ ਨਾਂ ਹਰੀਜਨ ਰੱਖ ਦਿੱਤਾ ਜਾਂਦਾ ਸੀ, ਜੋ ਮਹਾਤਮਾ ਗਾਂਧੀ ਨੇ ਇਸ ਨਾਮ ਨੂੰ ਖੂਬ ਪ੍ਰਚਾਰਿਆ, ਬਹੁਤ ਪਸਾਰ ਕੀਤਾ।
ਅਠਾਰਾਂ ਸੌ ਉਣੰਜਾ ਵਿੱਚ ਔਰਤਾਂ ਦੀ ਸਿੱਖਿਆ ਲਈ ਪਹਿਲਾ ਕੰਨਿਆ ਸਕੂਲ ਕਲਕੱਤੇ ਦੇ ਵਿੱਚ ਖੋਲ੍ਹਿਆ ਗਿਆ ਔਰ ਲੜਕੀਆਂ ਨੂੰ ਵੀ ਬਰੋਬਰ ਦੇ ਹੱਕ ਦਿਵਾਉਣ ਵਾਸਤੇ ਹਾ ਦਾ ਨਾਅਰਾ ਕੀ ਕਾਨੂੰਨ ਹੀ ਪਾਸ ਕੀਤੇ ਸਨ, ਇਹ ਅੰਗਰੇਜ਼ ਸਰਕਾਰ ਨੇ ਕੀਤੇ ਸਨ। ਇੱਕ ਗੰਦੀ ਪ੍ਰਥਾ ਦਾ ਖਾਤਮਾ ਅੰਗਰੇਜ਼ੀ ਸਰਕਾਰ ਨੇ ਕੀਤਾ। ਇਸ ਪ੍ਰਥਾ ਵਿੱਚ ਨਵੀਂ ਦੁਲਹਨ ਨੂੰ ਆਪਣੀ ਪਹਿਲੀ ਰਾਤ ਮੰਦਰ ਦੇ ਪੁਜਾਰੀ ਕੋਲ ਜਾਣਾ ਲਾਜ਼ਮੀ ਸੀ। ਹੁਣ ਕੋਈ ਦੱਸ ਸਕਦਾ ਕਿ ਅੰਗਰੇਜ਼ੀ ਹਕੂਮਤ ਭਾਰਤੀ ਪਛੜੇ ਸਮਾਜ ਲਈ ਕਿੱਡੇ ਕਿਸੇ ਸਵਰਗ ਤੋਂ ਘੱਟ ਕੰਮ ਨਹੀਂ ਕੀਤੇ। ਐਸੇ ਜੋ ਪੰਡਤਾਂ ਦੇ ਕਾਨੂੰਨ ਬਣੇ ਸਨ, ਉਹਨਾਂ ਨੂੰ ਉਹਨਾਂ ਨੇ ਖਤਮ ਕੀਤਾ। ਅਸੀਂ ਅਜੇ ਵੀ ਕਈ ਲੋਕ ਕਹਿਣਗੇ ਗੋਰੇ ਖੰਘੇ ਸੀ ਤਾਂਹੀਓ ਟੰਗੇ ਸੀ, ਭਾਵ ਕਿ ਅਸੀਂ ਚੱਲੀ ਦੇ ਮਗਰ ਭੱਲੀ ਲਾਈ ਲੱਗਾਂ ਵਾਲੇ ਕੰਮ ਕਰ ਜਾਂਦੇ ਹਾਂ। ਚੰਗੇ ਕੰਮਾਂ ਨੂੰ ਸਲਾਹੁਣਾ ਚਾਹੀਦਾ ਹੈ, ਮਾੜਿਆਂ ਨੂੰ ਨਿੰਦਣਾ ਚਾਹੀਦਾ ਹੈ। ਸੋ ਇਸ ਕਰਕੇ ਉਸ ਵੇਲੇ ਜੇ ਕੋਈ ਚੰਗੀ ਪੱਗ ਬੰਨ੍ਹਦਾ ਸੀ ਪਿਆਰਿਓ, ਤੇ ਅੰਗਰੇਜ਼ ਸਰਕਾਰ ਉਹਨੂੰ ਮੁਰੱਬੇ ਜ਼ਮੀਨਾਂ ਦੇ ਹਿਸਾਬ ਨਾਲ ਇਨਾਮ ਦਿੰਦੀ ਸੀ। ਇਹ ਵੀ ਕਹਿ ਸਕਦੇ ਵੀ ਨਹੀਂ, ਤੁਸੀਂ ਟੋਪੀ ਪਾਓ, ਜਿਸ ਤਰ੍ਹਾਂ ਅੱਜ ਦਾ ਨਿਜ਼ਾਮ ਹੈ। ਅੱਜ ਸਿੱਖਾਂ ਨੂੰ ਵੇਖ ਕੇ ਜਰਿਆ ਨਹੀਂ ਜਾਂਦਾ, ਪਰ ਉਸ ਵੇਲੇ ਸਾਰਿਆਂ ਲੋਕਾਂ ਦੇ ਉੱਤੇ ਰਾਜ ਉਹਨਾਂ ਨੇ ਕਿਉਂ ਕੀਤਾ ਕਿ ਸਾਰਿਆਂ ਨੂੰ ਨਾਲ ਲੈ ਕੇ ਚੱਲੇ ਸੀ, ਸਾਰਿਆਂ ਦੀ ਬਹੁ ਗਿਣਤੀ ਦੇ ਵਿੱਚ ਹੀ ਕਾਰਜ ਕਰਦੇ ਸਨ ਔਰ ਇਸ ਕਰਕੇ ਹੀ ਉਹ ਕਾਮਯਾਬ ਰਹੇ। ਅੱਜ ਦੀਆਂ ਸਰਕਾਰਾਂ, ਅੱਜ ਦੇ ਸਮੇਂ ਦੇ ਹਾਕਮ ਆਪਣੀ ਮਰਜ਼ੀ ਦੇ ਨਾਲ ਆਪਣੇ ਕਾਨੂੰਨ ਘੜ ਕੇ ਓਨੇ ਕੁ ਲੋਕਾਂ ਤੱਕ ਸੀਮਤ ਰਹਿ ਜਾਂਦੇ ਨੇ, ਤਾਂਹੀਓ ਉਹਨਾਂ ਦਾ ਪੰਜਾਂ ਸਾਲਾਂ ਬਾਅਦ ਪੱਤਾ ਕੱਟਿਆ ਜਾਂਦਾ ਹੈ ਔਰ ਨਵੀਆਂ ਸਰਕਾਰਾਂ ਲੋਕ ਚੁਣਦੇ ਨੇ, ਕਿਉਂਕਿ ਉਹਨਾਂ ਤੋਂ ਵਿਸ਼ਵਾਸ ਉੱਠ ਜਾਂਦਾ ਹੈ। ਅਗਰ ਵਿਸ਼ਵਾਸ ਲੋਕਾਂ ਦੇ ਵਿੱਚ ਬਣਾਉਣਾ ਹੈ ਤੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਚੱਲਣਾ ਪਊ। ਅਗਰ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਨੇ ਕਾਇਮ ਕੀਤਾ ਸੀ ਪਿਆਰਿਓ, ਤੇ ਸਾਰੀਆਂ ਜਾਤਾਂ, ਸਾਰੇ ਧਰਮ, ਸਾਰੇ ਵਰਗ ਇਕੱਠੇ ਕਰਕੇ ਉਹਨੇ ਵਿੱਚ ਰਲਾ ਕੇ ਫਿਰ ਚਾਲੀ ਪੰਤਾਲੀ ਸਾਲ ਰਾਜ ਕਰਕੇ ਗਿਆ ਸੀ। ਅੱਜ ਵੀ ਇਹੀ ਸਮਾਂ ਹੈ, ਸਮੇਂ ਦੀ ਲੋੜ ਹੈ ਕਿ ਹਰ ਇੱਕ ਨੂੰ ਨਾਲ ਲੈ ਕੇ ਚੱਲਾਂਗੇ, ਕਾਮਯਾਬੀ ਮਿਲੇਗੀ, ਨਹੀਂ ਤੇ ਨਹੀਂ ਮਿਲੇਗੀ। ਸੋ ਪਿਆਰਿਓ, ਅਗਰ ਇਹ ਵਿਚਾਰ ਚੰਗੇ ਲੱਗਣ ਤੇ ਸਾਡੇ YouTube channel Guru ਤੇਰਾਂ tv ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਇਹਦੇ ਉੱਤੇ ਕਮੈਂਟ ਦਿਓ, ਗਲਤ ਹੈ ਜਾਂ ਸਹੀ ਹੈ। ਸੋ ਮਿਹਰਬਾਨੀ ਕਰਕੇ ਇਹਨਾਂ ਗੱਲਾਂ ਵੱਲ ਧਿਆਨ ਦਿਓ ਜੀ। ਤੁਹਾਡੇ ਨਾਲ ਸਦਾ ਹੀ ਸਾਡਾ ਸਾਥ ਰਹੇਗਾ, ਅਸੀਂ ਤੁਹਾਡੇ ਰਿਣੀ ਰਵਾਂਗੇ। ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।